ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਕਰਾਂਗੇ ਪੰਜਾਬ ਦੇ ਸ਼ਕਤੀ ਸਾਧਨ ਤੇ ਪੰਜਾਬ ਦੇ ਉਦਯੋਗਾਂ ਦੇ ਬਾਰੇ ਵਿੱਚ। ਪੰਜਾਬ ਦੇ ਸ਼ਕਤੀ ਸਾਧਨ, ਸ਼ਕਤੀ ਸਾਧਨ ਕਿਹੜੇ ਆ? ਜਿਨ੍ਹਾਂ ਤੋਂ ਆਪਾਂ ਊਰਜਾ ਪ੍ਰਾਪਤ ਕਰਦੇ ਹਾਂ। ਤੇ ਇਹਨਾਂ ਵਿੱਚ ਕਿਹੜੇ ਕਿਹੜੇ ਹੁੰਦੇ ਆ? ਕੋਲਾ, ਪੈਟਰੋਲੀਅਮ, ਪਣ ਊਰਜਾ, ਸੂਰਜੀ ਊਰਜਾ, ਬਾਇਓਗੈਸ ਊਰਜਾ ਤੇ ਪਰਮਾਣੂ ਊਰਜਾ। ਜਿਹੜਾ ਬਿਜਲੀ ਊਰਜਾ ਦਾ ਆਪਣਾ ਕੀ ਆ, ਮੁੱਖ ਸਾਧਨ ਮੰਨਿਆ ਜਾਂਦਾ। ਤੇ ਪੰਜਾਬ ਵਿੱਚ 2020-21 ਵਿੱਚ ਪੰਜਾਬ ਵਿੱਚ ਸਥਾਪਿਤ ਬਿਜਲੀ ਪਲਾਂਟਾਂ ਦੀ ਕੁੱਲ ਉਤਪਾਦਨ ਸਮਰੱਥਾ 13,845 ਮੈਗਾਵਾਟ ਸੀ। ਮਤਲਬ ਕਿ 2021 ਦੇ ਵਿੱਚ, 20-21 ਦੇ ਵਿੱਚ ਆਪਣੇ ਪੰਜਾਬ ਵਿੱਚ ਬਿਜਲੀ ਦੀ ਪੈਦਾਵਾਰ ਕਿੰਨੀ ਸੀਗੀ, ਕਿੰਨੀ ਬਿਜਲੀ ਪੈਦਾ ਕੀਤੀ ਗਈ? 13,845 ਮੈਗਾਵਾਟ। ਤੇ ਪ੍ਰਤੀ ਵਿਅਕਤੀ ਬਿਜਲੀ ਦੀ ਖਪਤ ਕਿੰਨੀ ਸੀ? 1669 ਕਿਲੋਵਾਟ ਸੀ ਆਪਣੇ ਪੰਜਾਬ ਦੀ ਪ੍ਰਤੀ ਵਿਅਕਤੀ ਬਿਜਲੀ ਦੀ ਖਪਤ। ਮਤਲਬ ਕਿ ਭਾਰਤ ਦੇ ਜਿੰਨੇ ਵਿਕਸਿਤ ਰਾਜ ਆ, ਉੱਥੋਂ ਦਾ ਪ੍ਰਤੀ ਵਿਅਕਤੀ ਜਿੰਨੀ ਬਿਜਲੀ ਦੀ ਖਪਤ ਕਰਦਾ ਆ ਨਾ, ਓਨੀ ਹੀ ਬਿਜਲੀ ਦੀ ਖਪਤ ਆਪਣੇ ਪੰਜਾਬ ਦਾ ਪ੍ਰਤੀ ਵਿਅਕਤੀ ਕਰਦਾ। ਪਣ ਬਿਜਲੀ ਯੋਜਨਾਵਾਂ ਕਿਹੜੀਆਂ ਹੋ ਗਈਆਂ ਆਪਣੀਆਂ? ਜਿਹੜੇ ਪਾਣੀ ਉੱਪਰ ਨਾ ਬਿਜਲੀ ਪੈਦਾ ਪਾਣੀ ਤੋਂ ਕੀਤੀ ਜਾਂਦੀ ਆ। ਇਹ ਕਿਹੜੇ ਕਿਹੜੇ ਆਪਣੇ? Bhakra Nangal project, Pong power house, Upper Bari Doab power house, Beas project, Chanan project, Anandpur hydel project, Mukerian hydel project, Ranjit Sagar dam. ਜਿਹੜਾ ਰਣਜੀਤ ਸਾਗਰ ਡੈਮ ਆ, ਇਹਨੂੰ ਥੀਨ ਡੈਮ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇਹ ਨਾ ਪਹਿਲਾਂ ਕੁਐਸਚਨ ਆਇਆ ਹੋਇਆ ਪੇਪਰ 'ਚ ਵੀ ਰਣਜੀਤ ਸਾਗਰ ਡੈਮ ਦਾ ਦੂਜਾ ਨਾਮ ਕੀ ਆ ਜਾਂ ਇਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ, ਤਾਂ ਇਹ ਕਿਹੜਾ ਆ? ਥੀਨ ਡੈਮ। ਤੇ ਸ਼ਾਹਪੁਰ ਕੰਡੀ ਪ੍ਰੋਜੈਕਟ। ਇਹ ਜਿੰਨੇ ਵੀ ਆਪਣੇ ਪਾਵਰ ਪ੍ਰੋਜੈਕਟ ਆ, ਸਾਰੇ ਮਤਲਬ ਪਣ ਬਿਜਲੀ ਦੇ ਆ, ਪਾਣੀ ਤੋਂ ਬਿਜਲੀ ਬਣਾਉਣ ਵਾਲੇ ਆ। ਇਹਨਾਂ ਨੂੰ ਨਾ ਆਪਾਂ ਥੋੜਾ ਜਿਹਾ ਤੁਹਾਨੂੰ ਹੋਰ ਡਿਟੇਲ ਵਿੱਚ ਕਰਵਾ ਦਿਆਂਗੇ ਵੀ ਇਹ ਕਿਹੜੇ ਕਿਹੜੇ ਕਿੱਥੇ ਕਿੱਥੇ ਆ, ਠੀਕ ਹੈ ਜੀ। ਤੇ ਅੱਜ ਲਈ ਸਿਰਫ ਤੁਸੀਂ ਇੰਨਾ ਹੀ ਕਰ ਲਓ ਬਈ ਆਹ ਜਿਹੜੇ ਆਪਣੇ ਪਣ ਬਿਜਲੀ ਪ੍ਰਯੋਜਨਾਵਾਂ ਦੇ, ਇਹ ਪੰਜਾਬ ਦੇ ਪ੍ਰੋਜੈਕਟ ਆ। ਉਸ ਤੋਂ ਬਾਅਦ ਤਾਪ ਬਿਜਲੀ ਪ੍ਰਯੋਜਨਾਵਾਂ, ਇਹ ਹੋ ਗਏ ਆਪਣੇ ਬਿਜਲੀ ਘਰ ਜਾਂ ਥਰਮਲ ਹੋ ਗਏ। ਇਹ ਕਿਹੜਾ ਹੈ ਆਪਣਾ? ਪਹਿਲਾਂ ਗੁਰੂ ਗੋਬਿੰਦ ਸਿੰਘ ਤਾਪ ਬਿਜਲੀ ਘਰ ਹੈਗਾ ਰੂਪਨਗਰ, ਗੁਰੂ ਹਰਗੋਬਿੰਦ ਸਿੰਘ ਤਾਪ ਬਿਜਲੀ ਘਰ ਲਹਿਰਾ ਮੁਹੱਬਤ। ਜਿਹੜਾ ਆ ਲਹਿਰਾ ਮੁਹੱਬਤ ਆ ਨਾ, ਗੁਰੂ ਹਰਗੋਬਿੰਦ ਸਿੰਘ ਤਾਪ ਬਿਜਲੀ ਘਰ, ਇਹ ਤਾਂ ਆਪਣੇ ਬਠਿੰਡੇ ਦੇ ਨਾਲ ਹੀ ਆ।
ਤੇ ਤਲਵੰਡੀ ਸਾਬੋ ਪਾਵਰ ਲਿਮਟਿਡ ਹੋ ਗਿਆ, ਗੋਇੰਦਵਾਲ ਸਾਹਿਬ ਪਾਵਰ ਪ੍ਰੋਜੈਕਟ ਹੋ ਗਿਆ, ਰਾਜਪੁਰਾ ਥਰਮਲ ਪਾਵਰ ਸਟੇਸ਼ਨ। ਇਹ ਆ ਜਿਹੜੇ ਆਪਣੇ ਤਾਪ ਬਿਜਲੀ ਪਰਿਯੋਜਨਾਵਾਂ ਨੇ, ਮਤਲਬ ਬਿਜਲੀ ਘਰ ਹੋ ਗਏ ਵੱਡੇ ਜਿਹੜੇ, ਜਿੱਥੇ ਬਿਜਲੀ ਪੈਦਾ ਕੀਤੀ ਜਾਂਦੀ ਆ। ਉਸ ਤੋਂ ਬਾਅਦ ਹੋ ਗਏ ਆਪਣੇ ਆਹ ਸੌਰ ਊਰਜਾ ਪਰਿਯੋਜਨਾਵਾਂ। ਸੌਰ ਊਰਜਾ ਪਰਿਯੋਜਨਾਵਾਂ ਕਿਹੜੀਆਂ ਹੋ ਗਈਆਂ? ਜਿਹੜੀ ਸੂਰਜ ਤੋਂ ਸੋਲਰ ਸਿਸਟਮ ਦੁਆਰਾ ਬਿਜਲੀ ਪੈਦਾ ਕੀਤੀ ਜਾਂਦੀ ਆ। ਇਹ ਬਹੁਤ ਵੱਡਾ ਆਪਣੇ ਪੰਜਾਬ ਦਾ ਰਕਬਾ ਆ ਜਿਹੜਾ ਇਸ ਦੇ ਅਧੀਨ ਆਉਂਦਾ, ਵੀ ਵੱਡੇ ਵੱਡੇ ਸੋਲਰ ਪ੍ਰੋਜੈਕਟ ਲੱਗੇ ਹੋਏ ਆ ਬਿਜਲੀ ਪੈਦਾ ਕਰਨ ਦੇ ਲਈ ਸੂਰਜ ਦੀ ਰੋਸ਼ਨੀ ਤੋਂ। ਤੇ ਇਹ ਕਿਹੜੇ ਕਿਹੜੇ ਆਪਣੇ? ਮੀਰਪੁਰ ਕਲਾਂ ਮਾਨਸਾ, ਇੱਕ ਬਿਆਸ ਹੋ ਗਿਆ, ਸਰਦਾਰਗੜ੍ਹ ਤੇ ਚੁੱਗੇ ਕਲਾਂ ਬਠਿੰਡੇ ਦੇ ਵਿੱਚ, ਬਠਿੰਡੇ ਦੇ ਨਾਲ ਇੱਕ ਪਿੰਡ ਆ ਚੁੱਗੇ ਕਲਾਂ, ਉੱਥੇ ਬਹੁਤ ਵੱਡਾ ਸੌਰ ਊਰਜਾ ਪਰਿਯੋਜਨਾ ਦਾ ਆਪਣੇ ਇਹ ਜਿਹੜਾ ਸੋਲਰ ਪਾਵਰ ਪ੍ਰੋਜੈਕਟ ਆ ਲੱਗਿਆ ਹੋਇਆ, ਜਿਹੜਾ ਸੂਰਜ ਤੋਂ ਬਿਜਲੀ ਪੈਦਾ ਕਰਨ ਵਾਲਾ। ਉਸ ਤੋਂ ਬਾਅਦ ਆਪਣੇ ਆ ਗਏ ਪੰਜਾਬ ਦੇ ਉਦਯੋਗ। ਪੰਜਾਬ ਦੇ ਉਦਯੋਗ ਕਿਹੜੇ ਕਿਹੜੇ ਆ? ਹੌਜਰੀ ਉਦਯੋਗ। ਹੌਜਰੀ ਉਦਯੋਗ ਕੀ ਹੁੰਦਾ ਆ? ਧਾਗਾ ਤਿਆਰ ਕਰਨਾ ਸਭ ਤੋਂ ਪਹਿਲਾਂ, ਫਿਰ ਉਹਦੀ ਬੁਣਤੀ ਕਰਨਾ, ਫਿਰ ਕੱਪੜਾ ਬਣਨਾ, ਕੱਪੜਾ ਤਿਆਰ ਹੋਣਾ ਹੁੰਦਾ, ਉਹਨੂੰ ਕੀ ਕਹਿੰਦੇ ਆ? ਹੌਜਰੀ ਉਦਯੋਗ। ਤਾਂ ਤੇ ਇਹਦੇ 'ਚ ਸਭ ਤੋਂ ਫੇਮਸ ਕਿਹੜਾ ਆ ਹੌਜਰੀ ਉਦਯੋਗ ਦੇ ਲਈ? ਲੁਧਿਆਣਾ ਆਪਣਾ ਪਹਿਲੇ ਨੰਬਰ ਤੇ ਆ। ਉਸ ਤੋਂ ਬਾਅਦ ਆਪਣਾ ਮੋਟਰ ਗੱਡੀਆਂ ਦਾ ਉਦਯੋਗ। ਮੋਟਰ ਗੱਡੀਆਂ ਦੇ ਉਦਯੋਗ ਲਈ ਲੁਧਿਆਣਾ ਤੇ ਪਟਿਆਲਾ ਦੋਵੇਂ ਬਹੁਤ ਫੇਮਸ ਨੇ। ਪੁਰਜ਼ਿਆਂ ਦੇ ਉਦਯੋਗ ਲਈ ਜਲੰਧਰ ਤੇ ਕਪੂਰਥਲਾ ਹੋ ਗਿਆ। ਸਾਈਕਲ ਅਤੇ ਪੁਰਜ਼ਿਆਂ ਦੇ ਉਦਯੋਗ ਲਈ ਹੋ ਗਿਆ ਲੁਧਿਆਣਾ। ਉਸ ਤੋਂ ਬਾਅਦ ਸਿਲਾਈ ਮਸ਼ੀਨ ਅਤੇ ਪੁਰਜ਼ਿਆਂ ਦੇ ਉਦਯੋਗ ਲਈ ਵੀ ਲੁਧਿਆਣਾ, ਅੰਮ੍ਰਿਤਸਰ ਅਤੇ ਬਟਾਲਾ। ਇੱਕ ਤੁਸੀਂ ਆਹ ਦੇਖ ਸਕਦੇ ਹੋ ਬਈ ਸਭ ਤੋਂ ਜ਼ਿਆਦਾ ਇੰਡਸਟਰੀਅਲ ਏਰੀਆ ਕਿਹੜਾ ਆ ਆਪਣੇ ਪੰਜਾਬ ਦਾ, ਇੰਡਸਟਰੀ ਦਾ ਹੱਬ ਜਿਹਨੂੰ ਕਿਹਾ ਜਾਂਦਾ, ਉਹ ਕਿਹੜਾ? ਆਪਣਾ ਲੁਧਿਆਣਾ ਸ਼ਹਿਰ ਆ, ਕਿਉਂਕਿ ਸਭ ਤੋਂ ਜ਼ਿਆਦਾ ਇੰਡਸਟਰੀ ਆ ਜਿਹੜੀ ਪੰਜਾਬ ਦੀ ਲਗਭਗ ਲੁਧਿਆਣੇ ਦੇ ਵਿੱਚ ਹੀ ਆ। ਤੇ ਲੁਧਿਆਣਾ ਕਿੰਨਾ ਕਿੰਨਾ ਚੀਜ਼ਾਂ ਲਈ ਫੇਮਸ ਆ, ਇਹ ਤੁਸੀਂ ਚੰਗੀ ਤਰ੍ਹਾਂ ਵੇਖ ਲਓ ਬਈ। ਹੌਜਰੀ ਉਦਯੋਗ ਲਈ ਵੀ ਲੁਧਿਆਣਾ ਆ, ਮੋਟਰ ਗੱਡੀਆਂ ਦੇ ਉਦਯੋਗ ਲਈ ਵੀ ਲੁਧਿਆਣਾ, ਉਸ ਤੋਂ ਬਾਅਦ ਆਪਣੇ ਸਾਈਕਲ ਤੇ ਪੁਰਜ਼ਿਆਂ ਦੇ ਉਦਯੋਗ ਲਈ ਵੀ, ਸਿਲਾਈ ਮਸ਼ੀਨ ਤੇ ਉਸ ਦੇ ਪੁਰਜ਼ਿਆਂ ਲਈ ਵੀ ਲੁਧਿਆਣਾ ਬਹੁਤ ਜ਼ਿਆਦਾ ਫੇਮਸ ਆ। ਉਸ ਤੋਂ ਬਾਅਦ ਖੇਡਾਂ ਦੇ ਸਮਾਨ ਲਈ ਕਿਹੜਾ? ਖੇਡਾਂ ਦੇ ਸਮਾਨ ਦੇ ਉਦਯੋਗ ਲਈ ਜਲੰਧਰ ਆ। ਵੈਸੇ ਇਹ ਨਾ ਮੇਨ ਇਹਦੇ ਵਿੱਚ ਜਿਹੜਾ ਜਲੰਧਰ ਨੂੰ ਹੀ ਮੰਨਿਆ ਜਾਂਦਾ ਜ਼ਿਆਦਾ ਫੇਮਸ ਤਾਂ, ਪਰ ਇੱਥੇ ਬਈ ਬਟਾਲਾ ਵੀ ਦਿੱਤਾ ਹੋਇਆ, ਤਾਂ ਤੁਸੀਂ ਬਟਾਲਾ ਵੀ ਨਾਲ ਯਾਦ ਰੱਖਣਾ ਆ। ਪੇਪਰ ਦੇ ਵਿੱਚ ਕੋਈ ਵੀ ਪੁੱਛ ਸਕਦੇ ਆ।
ਦੋਵੇਂ ਆਪਸ਼ਨਾਂ ਤਾਂ ਨਹੀਂ ਆ ਸਕਦੀਆਂ, ਪਰ ਹਾਂ, ਜਲੰਧਰ ਦੇ ਨਾਲ ਤੁਸੀਂ ਬਟਾਲਾ ਵੀ ਯਾਦ ਰੱਖਣਾ ਆ, ਆਪਣੇ ਖੇਡਾਂ ਦੇ ਸਮਾਨ ਦੇ ਲਈ ਫੇਮਸ ਆ। ਤੇ ਉਸ ਤੋਂ ਬਾਅਦ ਚਮੜਾ ਉਦਯੋਗ ਦੇ ਲਈ ਵੀ ਜਲੰਧਰ, ਫਰਨੀਚਰ ਉਦਯੋਗ ਦੇ ਲਈ ਕਰਤਾਰਪੁਰ। ਜਿਹੜਾ ਕਰਤਾਰਪੁਰ ਆ, ਇਹ ਫਰਨੀਚਰ ਦੇ ਲਈ ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪ੍ਰਸਿੱਧ ਆ। ਉਸ ਤੋਂ ਬਾਅਦ ਜਿਹੜੇ ਡੈਰੀ ਉਤਪਾਦ ਦੇ ਉਦਯੋਗ ਲਈ ਆ ਅੰਮ੍ਰਿਤਸਰ, SAS ਨਗਰ ਤੇ ਪਟਿਆਲਾ। ਉਸ ਤੋਂ ਬਾਅਦ ਅੱਗੇ ਆਪਣੇ ਹੈਗੇ ਆ ਖੰਡ ਦੇ ਕਾਰਖਾਨੇ। ਬਈ ਖੰਡ ਦੇ ਕਾਰਖਾਨੇ ਕਿੱਥੇ ਕਿੱਥੇ ਆ? ਮੇਨ ਕਪੂਰਥਲਾ, ਜਲੰਧਰ, ਸੰਗਰੂਰ, ਗੁਰਦਾਸਪੁਰ, ਰੂਪਨਗਰ ਤੇ ਹੁਸ਼ਿਆਰਪੁਰ ਆ, ਜਿਹੜਾ ਆਪਣੇ ਖੰਡ ਦੇ ਕਾਰਖਾਨਿਆਂ ਦੇ ਲਈ ਬਹੁਤ ਪ੍ਰਸਿੱਧ ਆ। ਤੇ ਕੱਪੜਾ ਉਦਯੋਗ ਦੇ ਲਈ ਅੰਮ੍ਰਿਤਸਰ, ਧਾਰੀਵਾਲ ਤੇ ਫਗਵਾੜਾ ਆ, ਜਿਹੜਾ ਕੱਪੜਾ ਉਦਯੋਗ ਦੇ ਲਈ ਪ੍ਰਸਿੱਧ ਆ। ਟਰੈਕਟਰ ਉਦਯੋਗ ਦੇ ਲਈ ਅੰਮ੍ਰਿਤਸਰ, ਹੁਸ਼ਿਆਰਪੁਰ ਜਿਹੜਾ ਆ ਟਰੈਕਟਰਾਂ ਦੇ ਲਈ ਬਹੁਤ ਫੇਮਸ ਮੰਨਿਆ ਜਾਂਦਾ। ਤੇ ਕਾਗਜ਼ ਉਦਯੋਗ ਦੇ ਲਈ ਆ ਅੰਮ੍ਰਿਤਸਰ ਤੇ ਹੁਸ਼ਿਆਰਪੁਰ। ਖਾਦ ਉਦਯੋਗ ਲਈ ਬਠਿੰਡਾ ਤੇ ਨੰਗਲ ਨੂੰ ਯਾਦ ਰੱਖਿਓ। ਲੋਹਾ ਉਦਯੋਗ ਦੇ ਲਈ ਮੰਡੀ ਗੋਬਿੰਦਗੜ੍ਹ। ਇਹ ਆ ਜਿਹੜੇ ਆਪਣੇ ਪੰਜਾਬ ਦੇ ਸਾਰੇ ਉਦਯੋਗ ਆ। ਇਸ ਦਾ ਤੁਸੀਂ ਸਕਰੀਨਸ਼ਾਟ ਲੈ ਲਿਓ। ਤੇ ਇਹ ਸੀ ਆਪਣੀ ਅੱਜ ਦੀ ਕਲਾਸ। ਕਲਾਸ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਆਪਣੀ ਨੈਕਸਟ ਕਲਾਸ ਦੇ ਵਿੱਚ।